ਹਾਂਜੀ, ਸਤਿ ਸ੍ਰੀ ਅਕਾਲ ਜੀ ਦਾ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ, Instagram page ਤੇ, ਨਾਲ Facebook page ਤੇ ਸਭ ਦਾ ਸਵਾਗਤ, ਜੀ ਆਇਆਂ ਨੂੰ ਜੀ। ਬਹੁਤ ਸੋਹਣੇ ਸੂਟ ਆ ਗਏ ਆਪਣੇ ਕੋਲ ਅੱਜ ਸੇਲ ਵਾਲੇ, ਸੁਪਰ ਸੰਡੇ ਸੇਲ ਦੇ ਵਿੱਚ। ਕਿਹੜੇ ਸੂਟ ਆ ਗਏ ਨੇ, ਜਲਦੀ ਜਲਦੀ ਬੁੱਕ ਕਰਿਓ, ਸਟਾਕ ਲਿਮਟਿਡ ਜੇ। ਵੀਡੀਓ ਵੇਂਹਦਿਆਂ ਸਾਰ ਹੀ ਬੁਕਿੰਗ ਸਟਾਰਟ ਹੋ ਜਾਣੀ ਜੇ। ਨੰਬਰ ਇਸੇ ਤੇ ਪੇਮੈਂਟ ਹੋਣੀ ਜੇ, WhatsApp ਵੀ ਇਸੇ ਤੇ ਚੱਲਦਾ ਜੇ। ਕਨਫਿਊਜ਼ ਨਾ ਹੋਇਓ, ਵੇਟ ਨਾ ਕਰਿਓ। ਮੈਨੂੰ ਪੁੱਛ ਕੇ ਬਾਅਦ ਵਿੱਚ ਤੁਸੀਂ ਫੇਰ ਕਹੋ ਆਪਾਂ ਠਹਿਰ ਕੇ ਪੇਮੈਂਟ ਕਰ ਦਿੰਦੇ ਆ, ਤੇ ਫੇਰ ਮੁਸ਼ਕਲ ਹੋ ਜਾਣੀ ਜੇ। ਨਾਲ ਦੀ ਨਾਲ ਪੇਮੈਂਟ ਕਰਿਓ, ਨਾਲ ਦੀ ਨਾਲ ਹੀ ਆਪਣੇ ਆਰਡਰ ਬੁੱਕ ਕਰ ਲਿਓ, ਕਿਉਂਕਿ ਸਟਾਕ ਲਿਮਟਿਡ ਜੇ। ਮੈਨੂੰ ਪਤਾ ਡਿਮਾਂਡ ਬਹੁਤ ਆਉਣੀ ਹੈ ਇਹਨਾਂ ਦੀ, ਤੇ ਬਹੁਤ ਸਾਰੇ ਕਸਟਮਰ ਨਾਰਾਜ਼ ਵੀ ਹੋਣੇ ਆ। ਜਿਹੜੇ ਨਾਰਾਜ਼ ਹੋਣਗੇ ਉਹਨਾਂ ਕੋਲੋਂ ਪਹਿਲਾਂ ਹੀ ਆਪਾਂ ਮਾਫੀ ਮੰਗ ਲੈਂਦੇ ਆ, ਕਿਉਂਕਿ ਤੁਸੀਂ ਉਸ ਟਾਈਮ ਦੇ ਉੱਤੇ ਮੌਕਾ ਗਵਾ ਚੁੱਕੇ ਹੋਵੋਗੇ ਇਹਨਾਂ ਸੂਟਾਂ ਵਾਸਤੇ। ਸੋ ਪਲੀਜ਼ ਮੌਕਾ ਨਾ ਗਵਾਇਓ, ਜਲਦੀ ਜਲਦੀ ਬੁੱਕ ਕਰਿਓ। ਤੇ ਇਹ ਸੂਟ ਆ ਗਏ ਜੇ ਸੁਪਰ ਸੰਡੇ ਸੇਲ ਦੇ ਵਿੱਚ। ਰੇਟ ਤੁਹਾਨੂੰ ਵੀਡੀਓ 'ਚ ਦੱਸਦਾ, ਆਜੋ ਕਰਾਉਣਾ ਚੈੱਕ। ਵੀਡੀਓ ਸ਼ੁਰੂ ਕਰਦੇ ਹਾਂ ਸੋਹਣੇ ਸੋਹਣੇ ਸੂਟਾਂ ਦੇ ਨਾਲ, ਸੁਪਰ ਸੰਡੇ ਸੇਲ ਦੇ ਨਾਲ। ਤੇ ਸੁਪਰ ਸੰਡੇ ਸੇਲ ਦਾ ਪਹਿਲਾ ਸੂਟ ਆਪਾਂ ਸ਼ੁਰੂ ਕਰਦੇ ਹਾਂ, ਜਿਹੜਾ ਤੁਸੀਂ ਵੇਖ ਸਕਦੇ ਜੇ ਆਪਣੇ ਕੋਲ ਆ ਗਿਆ ਜੇ ਆਰੀ ਵਰਕ ਦੇ ਨਾਲ। ਪ੍ਰਿੰਟ ਇਹਨਾਂ ਦੇ ਵਿੱਚ ਬਹੁਤ ਸਾਰੇ ਨਵੇਂ ਆਏ ਆ। ਇਹਦੇ ਨਾਲ ਬਾਟਮ ਮਸਲੀਨ ਦੀ ਆਉਣੀ ਆ ਤੇ ਕਲਰ ਸੇਮ ਹੀ ਇਦਾਂ ਦਾ ਤੁਸੀਂ ਲੈ ਸਕਦੇ ਜੇ ਵੀਡੀਓ ਨਾਲ ਦਾ ਹੀ। ਇਹ ਹੈਗਾ ਜਾਂ ਲਾਈਟ, ਕਿੱਦਾਂ ਦਾ ਕਲਰ ਕਹਿ ਸਕਦੇ ਆ ਇਹਨੂੰ ਆਪਾਂ, ਲਾਈਟ ਬਲੂ ਬਲੂ ਜਿਹਾ ਹਨਾ ਕੁਛ। ਵੈਸੇ ਤਾਂ ਵੀਡੀਓ 'ਚ ਸੇਮ ਓਰੀਜਨਲ ਕਲਰ ਆਉਣ ਡਿਆ ਆ। ਤੁਸੀਂ ਬੁੱਕ ਕਰ ਸਕਦੇ ਜੇ ਇਹਨੂੰ 590 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਵਿੱਚ, ਆਲ ਓਵਰ ਇੰਡੀਆ ਦੇ ਵਿੱਚ। ਰੇਟ ਸੁਪਰ ਸੰਡੇ ਸੇਲ ਵਾਲਾ, ਪ੍ਰਾਈਸ ਬਹੁਤ ਟੌਪ ਦਾ ਜੇ, ਸੂਟ ਬਹੁਤ ਸੋਹਣਾ ਜੇ, ਜਿਹਦੇ ਨਾਲ ਦੁਪੱਟਾ ਮਿਲਣਾ ਤੁਹਾਨੂੰ ਡਿਜੀਟਲ ਪ੍ਰਿੰਟ ਦਾ, ਬਾਟਮ ਮਸਲੀਨ ਦੀ। ਤੇ ਇਹ ਮੈਂ ਨਾ ਅੱਜ ਵੀ ਵੀਡੀਓ 'ਚ ਕਸਟਮਰ ਨੂੰ ਦੱਸਿਆ ਸੀਗਾ, ਬਹੁਤ ਸਾਰੀਆਂ ਭੈਣਾਂ ਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਸੀਗੀ। ਕਨਫਿਊਜ਼ਨ ਕੀ ਆ ਕਿ ਇਹ ਸੂਟ 590 ਰੁਪਈਆਂ ਦਾ ਆ, ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ 1100 ਦੇ ਪੈਣੇ ਜੇ, ਠੀਕ ਹੈ ਜੀ। ਸ਼ਿਪਿੰਗ ਫ੍ਰੀ ਦੇ ਨਾਲ ਜੇ। ਸਿੰਗਲ ਸੂਟ ਦਾ ਰੇਟ ਆਉਣਾ ਜੇ 590 ਰੁਪਈਏ। ਦੋ ਬੁੱਕ ਕਰਦੇ ਜੇ, ਆਫਰ ਦੇ ਵਿੱਚ ਦੇ ਦਾਂਗੇ ਤੁਹਾਨੂੰ ਆਪਾਂ, ਜਿਹਦੇ ਵਿੱਚ ਮਿਲਣਾ ਜੇ ਰੇਟ ਤੁਹਾਨੂੰ ਸਿਰਫ ਤੇ ਸਿਰਫ, ਕੀ ਸੀਗਾ, ਸਸਤਾ ਜਿਹਾ ਘੈਂਟ ਜਿਹਾ ਪ੍ਰਾਈਸ, ਸਿਰਫ ਤੇ ਸਿਰਫ 1100 ਦੇ ਦੋ ਸੂਟ ਮਿਲ ਜਾਣੇ ਤੁਹਾਨੂੰ। ਚੈੱਕ ਕਰੋ ਪ੍ਰਿੰਟ, ਚੈੱਕ ਕਰੋ ਬਾਟਮ, ਫੈਬਰਿਕ ਵੇਖੋ ਇਹਨਾਂ ਦਾ ਕਿੰਨਾ ਟੌਪ ਦਾ ਆ। ਸਸਤੀ ਰੇਂਜ ਆ, ਕੁਆਲਿਟੀ ਟੌਪ ਦੀ ਆ। ਰੇਟ ਸਿਰਫ ਉਹੀ 590 ਦਾ ਸਿੰਗਲ ਸੂਟ। ਸ਼ਿਪਿੰਗ ਦਊਂਗਾ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕਲਰ ਇੱਕ ਆ ਵੀ ਬੜਾ ਸੋਹਣਾ ਜੇ, ਬਾਟਮ ਨਾਲ ਮਸਲੀਨ ਦੀ ਜੇ, ਮੈਚਿੰਗ ਬਹੁਤ ਸੋਹਣੀ। ਫੈਬਰਿਕ ਆਉਣਾ ਜੇ ਇਹਦਾ ਬਰਬਰੀ ਜਾਰਜੱਟ ਦਾ। ਰੇਟ ਸਿਰਫ ਉਹੀ ਸਸਤਾ ਜਿਹਾ 590 ਦਾ ਸੂਟ ਜੇ ਸਿਰਫ। ਤੇ ਆ ਵੀ ਪ੍ਰਿੰਟ ਜਿਹੜਾ ਜੇ, ਇਹ ਵੀ ਰੀਸਟਾਕ ਹੋਇਆ ਜੇ। ਪਿਛਲੀ ਵਾਰੀ ਇਹਦੀ ਬਹੁਤ ਸਾਰੀ ਡਿਮਾਂਡ ਸੀ, ਜਿਹੜੀਆਂ ਭੈਣਾਂ ਰਹਿ ਗਈਆਂ ਹੁਣ ਬੁੱਕ ਕਰ ਲਿਓ। ਤੇ ਇੱਕ ਆ ਜਿਹੜਾ ਪ੍ਰਿੰਟ ਸੀਗਾ, ਇਹ ਵੀ ਰੀਸਟਾਕ ਜੇ ਆਪਣੇ ਕੋਲ। ਇਹ 'ਚ ਕਾਫੀ ਪ੍ਰਿੰਟ ਹੋਰ ਵੀ ਆਏ ਆ, ਮੈਂ ਅਜੇ ਵੀਡੀਓ 'ਚ ਨਹੀਂ ਪਾਏ, ਤੁਹਾਨੂੰ ਮੈਂ ਉੱਦਾਂ ਮਾੜਾ ਜਿਹਾ ਦਿਖਾ ਦਿੰਦਾ। ਖੋਲ੍ਹੇ ਨਹੀਂਗੇ ਪ੍ਰਿੰਟ, ਇਹ ਵੀ ਆਪਾਂ ਛੇਤੀ ਵੀਡੀਓ 'ਚ ਪੋਸਟ ਕਰਾਂਗੇ। ਫਿਲਹਾਲ ਇਹ ਵਾਲੇ ਤੁਸੀਂ ਲੈ ਸਕਦੇ ਜੇ। ਉਹ ਮੈਂ ਸੂਟ ਜਿਹੜੇ ਪ੍ਰਿੰਟ ਰੱਖੇ ਆ ਨਾ, ਉਹ ਸਿਰਫ ਉਹਨਾਂ ਭੈਣਾਂ ਲਈ ਆ ਜਿਨ੍ਹਾਂ ਨੇ ਇਸੇ ਦੁਕਾਨ ਤੋਂ ਆਣ ਕੇ ਲੈ ਕੇ ਜਾਣੇ ਆ, ਕਿਉਂਕਿ ਬਹੁਤ ਸਾਰੀਆਂ ਭੈਣਾਂ ਸਾਡੀਆਂ ਫਿਰ ਸਾਡੇ ਨਾਲ ਨਾਰਾਜ਼ ਹੋ ਜਾਂਦੀਆਂ, ਅਸੀਂ ਦੁਕਾਨ ਤੇ ਆਉਂਦੀਆਂ ਸਾਨੂੰ ਮਿਲਦੇ ਨਹੀਂਗੇ। ਉਹ ਪ੍ਰਿੰਟ ਮੈਂ ਉਹਨਾਂ ਵਾਸਤੇ ਹੀ ਰੱਖੇ ਆ, ਉਹਦਾ ਫਾਇਦਾ ਤੁਸੀਂ ਆਣ ਕੇ ਸ਼ਾਪ ਤੇ ਵਿਜ਼ਿਟ ਕਰਕੇ ਲੈ ਸਕਦੀਆਂ ਜੀ।
ਤੇ ਆਹ ਲਓ ਜੀ, ਇਹ ਸੋਹਣਾ ਜਿਹਾ ਪ੍ਰਿੰਟ, ਬਹੁਤ ਪਿਆਰਾ ਜਿਹਾ colour, light lemon shade, digital print ਦਾ ਦੁਪੱਟਾ, ਫੈਬਰਿਕ ਜਾਰਜੱਟ ਦਾ, ਰੇਟ 590 ਦੇ ਨਾਲ। ਇਸ ਤੋਂ ਬਾਅਦ ਹੁਣ ਵੀਡੀਓ ਸ਼ੁਰੂ ਕਰਦੇ ਹਾਂ 645 ਵਾਲੇ ਸੂਟਾਂ ਦੀ। ਇਹਦਾ ਵੀ ਫੈਬਰਿਕ ਆਉਣਾ ਜੇ ਜਾਰਜੱਟ ਦਾ। ਬਹੁਤ ਸੋਹਣਾ ਸੂਟ ਜੇ ਇਹ ਵੀ ਆਪਣੇ ਕੋਲ, ਜਿਹਦੇ ਵਿੱਚ ਇਹ ਤੁਸੀਂ ਵੇਖ ਸਕਦੇ ਜੇ ਨੈਕ ਦੇ ਉੱਤੇ ਵਰਕ ਜੇ, ਸਾਰਾ ਪੈਨਲ ਵਰਕ ਤੇ ਫੈਬਰਿਕ ਦੀ ਕੱਟ ਜਿਹੜੀ ਜੇ ਇਹਦੀ ਆਉਣੀ ਜੇ 475 ਦੀ। ਦੁਪੱਟਾ ਆਉਣਾ ਜੇ ਜਾਰਜੱਟ ਦਾ, ਪੇਂਟ ਹੋਇਆ ਜੇ ਦੁਪੱਟੇ ਤੇ ਵੀ ਸਾਰੇ ਤੇ, ਤੇ ਐਮਬ੍ਰੋਇਡਰੀ ਵਰਕ ਜੇ ਨਾਲ ਪੇਂਟ ਵਰਕ ਜੇ। ਫੈਬਰਿਕ ਜਾਰਜੱਟ ਦਾ, ਜਾਰਜੱਟ ਦਾ ਦੁਪੱਟਾ ਜੇ, ਕਲਰ ਹੈਗਾ ਜੇ ਫਰੋਜੀ। ਰੇਟ ਇਹਦਾ ਵੀ ਸੇਮ ਮਿਲ ਜਾਣਾ ਜੇ ਤੁਹਾਨੂੰ ਸਿਰਫ 645 ਰੁਪਈਏ। ਤੇ ਅੱਗੇ ਆ ਗਿਆ ਜੇ ਮੋਰ ਪੰਖੀਆ ਕਲਰ। ਵੀਡੀਓ 'ਚ ਮਾਈਨਰ ਕਲਰ ਦਾ ਫਰਕ ਜੇ, ਚੇਂਜ ਜੇ। ਕਲਰ ਹੈਗਾ ਜੇ ਮੋਰ ਪੰਖੀਆ, ਫੈਬਰਿਕ ਹੈਗਾ ਜੇ ਜਾਰਜੱਟ, ਕੱਟ ਹੈਗੀ ਜੇ ਇਹਦੀ 475 ਦੀ। ਹੈਲਦੀ ਕਸਟਮਰ ਪਲੀਜ਼ ਖਿਆਲ ਕਰਿਓ, ਮੈਨੂੰ ਪੁੱਛ ਕੇ ਫਿਰ ਬੁੱਕ ਕਰਿਓ। ਲੈਂਥ ਜਿਹੜੀ ਜੇ ਇਹਦੀ 41 ਤੋਂ 42 ਤੱਕ ਰੈਡੀ ਹੋਣੀ ਜੇ। ਤੇ ਅੱਗੇ ਆ ਗਿਆ ਜੇ ਬਰਬਰੀ ਦੇ ਸੂਟ ਪ੍ਰਿੰਟ, ਬਹੁਤ ਸੋਹਣੇ ਟਾਈ ਐਂਡ ਡਾਈ ਦੇ ਪ੍ਰਿੰਟ ਸੂਟ ਆ ਗਏ ਜੇ, ਜਿਹਦੇ ਵਿੱਚ ਸ਼ਰਟ ਦਾ ਫੈਬਰਿਕ ਆਉਣਾ ਜੇ ਬਰਬਰੀ ਦਾ, ਦੁਪੱਟਾ ਇਹਦੇ ਨਾਲ ਆਉਣਾ ਜੇ ਜਾਰਜੱਟ ਦਾ ਤੇ ਬਾਟਮ ਮਸਲੀਨ ਦੀ। ਤਿੰਨਾਂ ਸੂਟਾਂ ਦਾ ਮੈਚ ਕੀਤਾ ਇਹਦੇ ਵਿੱਚ, ਚੈੱਕ ਕਰ ਲਿਓ ਫਿਰ ਇੱਕ ਵਾਰੀ। ਸ਼ਰਟ ਆਉਣੀ ਬਰਬਰੀ ਦੀ ਤੇ ਦੁਪੱਟਾ ਆਉਣਾ ਜੇ ਜਾਰਜੱਟ ਦਾ ਤੇ ਬਾਟਮ ਆਉਣੀ ਜੇ ਮਸਲੀਨ ਦੀ। ਕੰਬੀਨੇਸ਼ਨ ਟੌਪ ਦਾ ਜੇ, ਕਲਰ ਚਾਰਟ ਬਹੁਤ ਸੋਹਣਾ ਜੇ, ਰੇਟ ਆਉਣਾ ਜੇ ਇਹਦਾ ਵੀ ਸੇਮ। ਦੋ ਸੂਟ ਬੁੱਕ ਕਰ ਲਿਓ ਤੇ ਤੁਹਾਨੂੰ ਮਿਲ ਜਾਣੇ 1200 ਦੇ, ਸਿੰਗਲ 645 ਦਾ। ਤੇ ਇੱਕ ਆਹ ਲਾਈਟ ਸ਼ੇਡ ਆ ਗਈ ਬਰਬਰੀ ਦੇ ਵਿੱਚ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਇਹਦੇ 'ਚ ਵੀ ਸੇਮ ਉਦਾਂ ਹੀ ਰਹਿਣਾ, ਦੁਪੱਟਾ ਜਿਹੜਾ ਜੇ ਜਾਰਜੱਟ ਦੇ ਨਾਲ ਤੇ ਬਾਟਮ ਜਿਹੜੀ ਜੇ ਮਸਲੀਨ ਦੇ ਨਾਲ ਤੇ ਸ਼ਰਟ ਜਿਹੜੀ ਜੇ ਉਹਦੇ ਵਿੱਚ ਆ ਜਾਣੀ ਆ ਬਰਬਰੀ ਦੇ। ਅੱਗੇ ਆ ਗਿਆ ਫੇਰ ਇੱਕ ਸੋਹਣਾ ਜਿਹਾ ਸੂਟ ਜਿਹਦੇ ਵਿੱਚ ਆ ਗਿਆ ਜਾਰਜੱਟ ਦੇ ਉੱਤੇ ਬਲੈਕ ਸੂਟ ਜੇ, ਬਹੁਤ ਸੋਹਣਾ। ਰੇਟ ਇਹਦਾ ਹੋਣਾ ਜੇ ਸਿਰਫ ਤੇ ਸਿਰਫ 645 ਰੁਪਏ ਸਿੰਗਲ ਸੂਟ ਦਾ। ਦੋ ਸੂਟ ਬੁੱਕ ਕਰ ਲਿਓ ਤੇ ਤੁਹਾਨੂੰ ਮਿਲ ਜਾਣੇ ਆ ਸਿਰਫ ਤੇ ਸਿਰਫ 1200 ਰੁਪਏ ਦੇ ਵਿੱਚ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਇੱਕ ਹੋਰ ਪਿਆਰਾ ਜਿਹਾ ਕਲਰ ਜਾਰਜੱਟ ਦੇ ਉੱਤੇ, ਰਾਇਲ ਬਲੂ ਕਲਰ ਆ ਗਿਆ ਜੇ, ਫੈਬਰਿਕ ਆ ਗਿਆ ਜੇ ਜਾਰਜੱਟ ਦਾ, ਬਾਜੂ ਵਰਕ ਇਹਦੇ ਨਾਲ ਐਡ ਰਹਿਣਾ ਜੇ, ਡਿਜ਼ਾਈਨ ਆ ਗਿਆ ਸਿੰਧੀ ਬੂਟੀ ਦਾ। ਕਲਰ ਦਾ ਫਰਕ ਜੇ, ਕਲਰ ਵੀਡੀਓ 'ਚ ਡਾਰਕ ਆਉਣ ਡਿਆ ਜੇ, ਉਦਾਂ ਇਹ ਲਾਈਟ ਮਿਲਣਾ ਜੇ ਤੁਹਾਨੂੰ ਓਰੀਜਨਲ ਦੇ ਵਿੱਚ। ਕਲਰ ਨੂੰ ਲੈ ਕੇ ਕਨਫਿਊਜ਼ਨ ਨਾ ਰਵੇ, ਕਲਰ ਲਾਈਟ ਆਉਣਾ ਜੇ, ਵੀਡੀਓ 'ਚ ਡਾਰਕ ਆਉਣ ਡਿਆ ਜੇ। ਰੇਟ ਹੈਗਾ ਜੇ ਇਹਦਾ ਸੇਮ 645 ਰੁਪਏ। ਤੇ ਹੁਣ ਸੂਟ ਜਿਹੜੇ ਸ਼ੁਰੂ ਹੋ ਗਏ ਜੇ, ਇਹ ਹੈਗੇ ਜੇ 700 ਦੇ 45 ਰੁਪਈਆਂ ਦੇ, 1400 ਦੇ ਦੋ ਸੂਟ। ਤੁਹਾਨੂੰ ਮੈਂ ਸੂਟ ਦਿਖਾਉਣਾ ਆ, ਬਹੁਤ ਪਿਆਰਾ ਆ ਗਿਆ ਜੇ ਆਰਟੀਕਲ। ਇਹਦੀ ਮੈਂ ਤੁਹਾਨੂੰ ਇੱਕ ਫੋਟੋ ਦਿਖਾਉਣਾ ਆ ਇਹਦੀ ਮਾਡਲ ਦੀ। ਸੇਮ ਇਹ ਮਾਡਲ ਵਾਲਾ ਸੂਟ ਜੇ, ਫੈਬਰਿਕ ਹੈਗਾ ਜੇ ਇਹਦਾ ਜਾਰਜੱਟ ਦਾ। ਇਹ ਤੁਹਾਨੂੰ ਮਿਲਣਾ ਜੇ ਸ਼ਰਟ ਤੇ ਨਾਲ ਇਹਦੇ ਮਿਲਣੀ ਜੇ ਬਾਟਮ ਤੇ ਦੁਪੱਟਾ। ਫੈਬਰਿਕ ਆਉਣਾ ਜੇ ਜਾਰਜੱਟ ਦਾ, ਰੇਟ ਆਉਣਾ ਜੇ 745 ਰੁਪਈਏ। ਆ ਲਓ ਜੀ, ਆਹ ਹੈਗਾ ਜੇ ਇਹਦਾ ਦੁਪੱਟਾ ਡਿਜੀਟਲ ਤੇ ਆਹ ਹੈਗੀ ਜੇ ਇਹਦੇ ਨਾਲ ਬਾਟਮ ਜਾਰਜੱਟ ਦੀ, 2.5 2.5 ਮੀਟਰ ਦੀ ਕੱਟ ਆਉਣੀ ਜੇ। ਤੇ ਇਹ ਤੁਹਾਨੂੰ ਮੈਂ ਦੋਵੇਂ ਸੂਟਾਂ ਦੀ ਮੈਂ ਤੁਹਾਨੂੰ ਹੁਣੇ ਇਹਨਾਂ ਦੀ ਮਾਡਲ ਪਿਕ ਵਿਖਾ ਦਿੰਦਾ ਆ।
ਤੇ ਆਹ ਲਓ ਜੀ, ਕਰ ਲਿਓ ਚੈੱਕ, ਇਹਦੀ ਸੇਮ ਇਦਾਂ ਹੀ ਆ ਜਾਣੀ ਜੇ, ਸੇਮ ਇਦਾਂ ਮਾਡਲ ਵਾਂਗੂ ਸੂਟ ਬਣਿਆ ਆਊਗਾ ਜੇ। ਤੇ ਫੈਬਰਿਕ ਆਉਣਾ ਜੇ ਇਹਦਾ ਜਾਰਜੱਟ ਦਾ। ਬਹੁਤ ਸੋਹਣੀ ਮਸਲੀਨ ਦੀ ਬਾਟਮ ਜੇ, ਨਾਲ ਦੁਪੱਟਾ ਵੀ ਜਾਰਜੱਟ ਦਾ ਜੇ। ਤੇ ਆਹ ਇਹਦੀ ਓਰੀਜਨਲ ਪਿਕ ਮਿਲ ਜਾਣੀ ਜੇ ਤੁਹਾਨੂੰ, ਬਾਕੀ ਮੈਂ ਵੀਡੀਓ 'ਚ ਤੁਹਾਨੂੰ ਦਿਖਾ ਦੇਣਾ ਸੂਟ। ਤੇ ਇਹਦਾ ਰੇਟ ਆਉਣਾ ਜੇ ਸਿਰਫ ਤੇ ਸਿਰਫ 745 ਰੁਪਏ, ਦੋ ਸੂਟ ਆਉਣੇ ਜੇ 1400 ਦੇ। ਆ ਚੈੱਕ ਕਰ ਲਿਓ, ਸੇਮ ਸੂਟ ਜੇ, ਸੇਮ ਪ੍ਰਿੰਟ ਤੇ ਸੇਮ ਡਿਜ਼ਾਈਨ, ਦੁਪੱਟਾ ਵੀ ਸੇਮ ਜਾਰਜੱਟ ਦਾ, ਸ਼ਰਟ ਵੀ ਜਾਰਜੱਟ ਦੀ ਤੇ ਬਾਟਮ ਜਿਹੜੀ ਜੇ ਉਹ ਆਉਣੀ ਜੇ ਮਸਲੀਨ ਦੀ। ਰੇਟ ਆਉਣਾ ਜੇ 745 ਰੁਪਏ। ਤੇ ਦੂਸਰੇ ਵਾਈਟ ਸੂਟ ਦੀ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਮਾਡਲ ਪਿਕ, ਤੁਹਾਨੂੰ ਉਹ ਵੀ ਮਿਲ ਜਾਂਦੀ ਹੁਣੇ। ਤੇ ਆਹ ਲਓ ਜੀ, ਆਹ ਕਰ ਲਓ ਚੈੱਕ ਜੀ, ਸੇਮ ਇਹ ਸੂਟ ਇਦਾਂ ਬਣਿਆ ਹੋਣਾ ਜੇ ਮਾਡਲ ਨਾਲ ਦਾ ਸੇਮ ਡਿਜ਼ਾਈਨ। ਤੇ ਆਹ ਜੇ ਸੂਟ ਪੂਰਾ ਓਰੀਜਨਲ, ਇਹਦੀ ਅਜੇ ਮੈਂ ਪੋਸਟ ਨਹੀਂ ਪਾਈ ਗਰੁੱਪ ਦੇ ਵਿੱਚ। ਇਹਦੇ ਬਾਹਾਂ ਤੇ ਆਉਂਦਾ ਜੇ ਤੇ ਨਾਲ ਦੁਪੱਟਾ ਆਉਂਦਾ ਜੇ ਸੋਹਣਾ ਜਿਹਾ ਬਣਿਆ, ਤੇ ਪ੍ਰਿੰਟ ਆਉਣੀ ਜੇ ਇਹਦੀ ਸ਼ਰਟ। ਤੇ ਆਹ ਚੈੱਕ ਕਰ ਲਿਓ ਜੀ, ਆਹ ਸੇਮ ਮਾਡਲ ਵਾਲਾ ਆਰਟੀਕਲ ਜੇ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ 745 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਸਿਰਫ ਤੇ ਸਿਰਫ ਦੋ ਸੂਟ ਦਾ 1400 ਰੁਪਈਆ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਅੱਗੇ ਆ ਗਏ ਮਸਲੀਨ ਦੇ ਉੱਤੇ ਸਿੰਧੀ ਬੂਟੀ ਦੇ ਸੂਟ, ਕਲਰ ਆ ਗਿਆ ਰਸਟ, ਰਸਟ ਦੇ ਨਾਲ ਆ ਗਈ ਜੇ ਲਾਈਟ ਫਰੋਜੀ, ਡਾਰਕ ਲਾਈਟ ਫਰੋਜੀ ਕਲਰ ਦੀ ਕੰਬੀਨੇਸ਼ਨ। ਚੈੱਕ ਕਰ ਲਿਓ ਜੀ, ਦੁਪੱਟਾ ਮਸਲੀਨ ਦਾ, ਬਾਟਮ ਮਸਲੀਨ ਦੀ, ਸ਼ਰਟ ਵੀ ਮਸਲੀਨ ਦੀ, ਬਾਜੂ ਵਰਕ ਐਡ ਜੇ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 745, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਸੈਕੰਡ ਕਲਰ ਵੀ ਚੈੱਕ ਕਰ ਲਿਓ ਆਪਣੇ ਕੋਲ, ਬਹੁਤ ਸੋਹਣਾ ਕਲਰ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਆ ਲਓ ਜੀ, ਚੈੱਕ ਕਰ ਲਿਓ ਜੀ, ਦੋ ਸੂਟ ਮਿਲਣੇ 1400 ਦੇ ਸੁਪਰ ਸੰਡੇ ਸੇਲ ਦੇ ਵਿੱਚ। ਜਲਦੀ ਜਲਦੀ ਬੁੱਕ ਕਰ ਲਿਓ, ਸਕਰੀਨਸ਼ਾਟ ਲੈ ਲਿਓ ਤੇ ਦਿੱਤੇ ਹੋਏ ਨੰਬਰ ਦੇ ਉੱਤੇ ਪੇਮੈਂਟ ਹੋ ਜਾਣੀ ਜੇ। ਆ ਲਓ ਜੀ, ਅੱਗੇ ਆ ਗਿਆ ਬਲੈਕ, ਬਲੈਕ ਦੇ ਨਾਲ ਆ ਗਿਆ ਜੇ ਬਹੁਤ ਸੋਹਣਾ ਫਰੋਜੀ ਦਾ ਕੰਟਰਾਸਟ। ਦੁਪੱਟਾ ਵੀ ਮਸਲੀਨ ਦਾ, ਸ਼ਰਟ ਮਸਲੀਨ ਦੀ, ਬਾਟਮ ਵੀ ਮਸਲੀਨ ਦੀ। ਰੇਟ ਉਹੀ ਸੇਮ 745 ਦਾ ਸੂਟ ਜੇ ਸਿਰਫ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਤੇ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਇੰਡੀਗੋ ਸ਼ੇਡ ਨਾਲ ਪੀਚ ਕਲਰ ਦੀ ਆ ਗਈ ਇਹਦੇ ਬਾਟਮ ਤੇ ਨਾਲ ਦੁਪੱਟਾ ਵੀ ਸੇਮ ਕੰਟਰਾਸਟ ਮੈਚਿੰਗ, ਰੇਟ ਉਹੀ ਸੇਮ, ਦੋ ਸੂਟ 1400 ਦੇ। ਤੇ ਆ ਲਓ ਜੀ, ਇੱਕ ਹੋਰ ਮਾਡਲ ਵਾਲਾ ਆਰਟੀਕਲ, ਬਹੁਤ ਜ਼ਿਆਦਾ ਤੁਸੀਂ ਡਿਮਾਂਡ ਕਰਦੇ ਹੋ ਇਹਨਾਂ ਸੂਟਾਂ ਦੀ। ਇਹ ਹੋ ਗਏ ਜੇ ਆਪਣੇ ਕੋਲ ਬਰਬਰੀ ਦੇ ਉੱਤੇ ਰੀਸਟਾਕ ਸੂਟ। ਸੇਮ ਸੂਟ ਇਦਾਂ ਹੀ ਮਾਡਲ ਨਾਲ ਦਾ ਬਣਿਆ ਆਊਗਾ ਜੇ ਤੁਹਾਨੂੰ। ਤੇ ਇਹ ਤੁਸੀਂ ਚੈੱਕ ਕਰ ਸਕਦੇ ਜੇ, ਪਹਿਲਾਂ ਤੁਹਾਨੂੰ ਮੈਂ ਦਿਖਾ ਦਿੰਦਾ। ਆ ਆਉਣਾ ਜੇ ਇਹਦਾ ਬਾਜੂ ਵਰਕ, ਸੇਮ ਇਦਾਂ ਜਿੱਦਾਂ ਇਹਦੇ ਬਣਿਆ ਕੁੜੀ ਦੇ ਮਾਡਲ ਨੇ ਪਾਇਆ ਆ, ਇਦਾਂ ਸੇਮ ਬਾਜੂ ਵਰਕ ਆਉਣਾ ਜੇ ਇਹਦਾ। ਤੇ ਆ ਜਿੱਦਾਂ ਬਾਟਮ ਦੇ ਉੱਤੇ ਬਣਿਆ ਇਹਦੇ, ਇਦਾਂ ਹੀ ਸੇਮ ਇਹਦੀ ਬਾਟਮ ਬਣੀ ਆਉਣੀ ਜੇ। ਚੈੱਕ ਕਰ ਲਿਓ ਬਾਟਮ ਵਰਕ, ਚੈੱਕ ਕਰ ਲਿਓ ਇਹਦਾ ਬਾਜੂ ਵਰਕ। ਤੇ ਨਾਲ ਇਹਦੇ ਆਉਣਾ ਜੇ ਦੁਪੱਟਾ, ਦੁਪੱਟਾ ਵੀ ਬਰਬਰੀ ਦਾ। ਤੇ ਸੇਮ ਜਿੱਦਾਂ ਫਰੰਟ ਦੇ ਵਿੱਚ ਪੈਨਲ ਬਣੇ ਆ ਨਾ ਇਹਦੇ ਡਿਜ਼ਾਈਨ ਦੇ, ਇਦਾਂ ਹੀ ਸੇਮ ਫਰੰਟ ਦੇ ਵਿੱਚ ਪੈਨਲ ਮਿਲਣਗੇ ਤੁਹਾਨੂੰ, ਚੈੱਕ ਕਰ ਲਓ। ਆ ਲਓ ਜੀ, ਆਹ ਪੈਨਲ ਵਰਕ ਦਾ ਡਿਜ਼ਾਈਨ ਜੇ, ਨੈਕ ਦਾ ਡਿਜ਼ਾਈਨ ਜੇ ਤੇ ਇੱਧਰ ਨੂੰ ਇਹਦੀ ਲੈਂਥ ਨਿਕਲਣੀ ਜੇ। ਆਲ ਓਵਰ ਸੂਟ ਜੇ ਤੇ ਸ਼ਿਪਿੰਗ ਫ੍ਰੀ ਦੇ ਨਾਲ ਜੇ। ਕਿਤੇ ਵੀ ਤੁਸੀਂ ਬੁੱਕ ਕਰ ਲਿਓ, ਸਿੰਗਲ ਸੂਟ 745 ਦਾ, ਦੋ ਸੂਟ 1400 ਦੇ। ਕਲਰ ਬਹੁਤ ਸੋਹਣਾ ਜੇ।
ਅੱਗੇ ਆ ਗਿਆ ਜੇ ਮੂੰਗੀਆ ਸ਼ੇਡ। ਇਹ ਵੀ ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ ਮੂੰਗੀਆ। ਇਹਦੇ ਵਿੱਚ ਵੀ ਦੁਪੱਟਾ ਤੁਹਾਨੂੰ ਮਿਲ ਜਾਣਾ ਜੇ ਸ਼ਿਮਰ ਦਾ, ਨਾ ਸੌਰੀ, ਬਰਬਰੀ ਦਾ, ਤੇ ਸੂਟ ਵੀ ਮਿਲਣਾ ਜੇ ਬਰਬਰੀ ਦਾ। ਤੇ ਇਹਦੇ ਵੀ ਸੇਮ ਇਦਾਂ ਹੀ ਜਿਹੜਾ ਜੇ ਮਾਡਲ ਵਾਂਗੂ ਵਰਕ ਤੁਹਾਨੂੰ ਮੈਂ ਦਿਖਾ ਦੇਣਾ ਆਇਆ ਮਿਲ ਜਾਣਾ ਜੇ। ਇਹ ਬਾਜੂ ਵਰਕ ਆਊਗਾ, ਬਾਟਮ ਵਰਕ ਆਊਗਾ ਜੇ ਸੇਮ ਇਦਾਂ ਹੀ ਇਹਦੇ। ਆ ਲਓ ਜੀ, ਕੰਟਰਾਸਟ ਚੈੱਕ ਕਰ ਲਿਓ ਇਹਦਾ, ਮੈਚਿੰਗਾਂ ਚੈੱਕ ਕਰ ਲਿਓ ਇਹਨਾਂ ਦੀਆਂ। ਤੇ ਰੇਟ ਇਹਨਾਂ ਦੇ ਜਿਹੜੇ ਜੇ ਬਹੁਤ ਪਿਆਰੇ ਜੇ, ਸਿਰਫ ਤੇ ਸਿਰਫ 745 ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਵਿੱਚ ਜੇ ਆਲ ਓਵਰ ਇੰਡੀਆ ਦੇ ਵਿੱਚ। ਦੋ ਸੂਟ 1400 ਦੇ। ਅੱਗੇ ਆ ਗਿਆ ਮੈਰੂਨ ਸ਼ੇਡ। ਇਹ ਜਿਹੜੇ ਤੁਹਾਨੂੰ ਮੈਂ ਅੱਜ ਰੇਟ ਦੇਣ ਡਿਆ ਨਾ ਜਿਹੜੇ ਮੈਂ ਤੁਹਾਨੂੰ, ਇਹ ਸਿਰਫ ਆਪਣੇ ਅੱਜ ਦੀ ਸੇਲ ਦੇ ਰੇਟ ਆ। ਕਸਟਮਰ ਬਾਅਦ ਵਿੱਚ ਆਣ ਕੇ ਜੇ ਕਹਿਣਗੇ ਵੀ ਸਾਨੂੰ ਇਸੇ ਰੇਟ ਤੇ ਦੇ ਦਿਓ, ਫਿਰ ਨਹੀਂ ਜੇ ਮਿਲਣਾ ਸੂਟ ਇਹ। ਤੇ ਨਾ ਹੀ ਇਹ ਬਾਅਦ ਵਿੱਚ ਵੀਡੀਓ ਵੇਖ ਕੇ ਤੁਸੀਂ ਬੁੱਕ ਕਰੋਗੇ ਤਾਂ ਮਿਲਣਾ। ਰੇਟ ਤੁਹਾਨੂੰ ਮਿਲਣਾ ਸਿਰਫ ਅੱਜ ਦੀ ਵੀਡੀਓ ਦਾ, ਸੁਪਰ ਸੰਡੇ ਸੇਲ ਦਾ। ਸਿਰਫ ਤੇ ਸਿਰਫ 1400 ਦੇ ਦੋ ਸੂਟ ਜੇ, ਬਰਬਰੀ ਦੇ ਸੂਟ। ਅੱਗੇ ਆ ਗਿਆ ਬਹੁਤ ਸ਼ਾਨਦਾਰ ਸੂਟ ਆ ਗਿਆ ਜੇ ਸ਼ਿਮਰ ਦੇ ਉੱਤੇ। ਸ਼ਿਮਰ ਆ ਗਈ, ਚਾਕਲੇਟ ਕਲਰ ਆ ਗਿਆ, ਵਾਈਟ, ਤੇ ਲਾਈਟਾਂ ਸਾਡੀਆਂ ਕਰਨ ਲੱਗ ਪਈਆਂ ਬਲਿੰਕ। ਬੰਦ ਕਰਿਓ ਲਾਈਟ ਭਾਜੀ। ਲਓ ਜੀ, ਕਲਰ ਆ ਗਿਆ ਜੇ ਵਾਈਟ, ਮਿਲਕੀ ਵਾਈਟ। ਬਹੁਤ ਸੋਹਣਾ ਮਿਲਕੀ ਵਾਈਟ ਕਲਰ ਜੇ, ਘੇਰਾ ਇਹਦਾ ਬਹੁਤ ਸੋਹਣਾ ਕੱਟ ਵਰਕ ਜੇ, ਨਾਲ ਦੁਪੱਟਾ ਮਸਲੀਨ ਦਾ ਜੇ ਤੇ ਬਾਜੂ ਵਰਕ ਐਡ ਜੇ। ਇਹਦਾ ਵੀ ਸੇਮ ਰੇਟ ਦੇਤਾ ਜੇ ਅੱਜ ਆਪਾਂ ਤੁਹਾਨੂੰ 745 ਰੁਪਏ। ਤੇ ਆਹ ਲਓ ਜੀ, ਹਰ ਵਾਰ ਦੀ ਤਰ੍ਹਾਂ ਆਫਰ ਦੇ ਵਿੱਚ ਸੂਟ ਤੁਹਾਨੂੰ ਮਿਲਣਾ ਜੇ ਇਹ ਵੀ। ਇਹਦਾ ਵੀ ਦੁਪੱਟਾ ਚਨੌਨ ਦਾ ਜੇ, ਵਰਕ ਮਿਲ ਜਾਣਾ ਤੁਹਾਨੂੰ ਬਾਜੂ ਤੇ, ਘੇਰੇ ਤੇ। ਸਾਰਾ ਸੂਟ ਜਿਹੜਾ ਜੇ ਐਮਬ੍ਰੋਇਡਰੀ ਹੋਈ ਜੇ ਬਹੁਤ ਸੋਹਣੀ, ਦੁਪੱਟਾ ਚਨੌਨ ਦਾ, ਰੇਟ ਉਹੀ ਸੇਮ 745 ਦੇ ਨਾਲ। ਤੇ ਆਹ ਲਓ ਜੀ, ਫਿਰ ਚੈੱਕ ਕਰ ਲਿਓ ਇੱਕ ਵਾਰੀ। ਬਹੁਤ ਪਿਆਰੇ ਸੂਟ ਜਿਹੜੇ ਜੇ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਆ ਗਏ ਜੇ ਨੈਕ ਵਰਕ ਦੇ ਨਾਲ, ਬਾਟਮ ਵਰਕ, ਦੁਪੱਟਾ ਨਾਲ ਮਸਲੀਨ ਦਾ, ਸਾਰੇ ਸੂਟ ਦੇ ਵਿੱਚ ਵਰਕ ਮਿਲਣਾ। ਤੇ ਸ਼ਰਟ ਵੀ ਮਸਲੀਨ ਦੀ, ਬਾਟਮ ਮਸਲੀਨ ਦੀ, ਦੁਪੱਟਾ ਵੀ ਮਸਲੀਨ ਦਾ। ਰੇਟ ਮਿਲਣਾ ਸਿਰਫ 1400 ਦੇ ਦੋ ਸੂਟ, 745 ਦਾ ਸਿੰਗਲ। ਤੇ ਆਹ ਲਓ ਜੀ, ਕਾਫੀ ਦੇ ਨਾਲ ਮਸਟਰਡ ਦਾ ਕੰਟਰਾਸਟ। ਇਹ ਵੀ ਕਮਾਲ ਦਾ ਕੰਟਰਾਸਟ ਜੇ, ਕਮਾਲ ਦਾ ਸੂਟ ਜੇ, ਇਹ ਵੀ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਅੱਗੇ ਆ ਗਿਆ ਜੇ ਰੈੱਡ ਦੇ ਨਾਲ, ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ ਸੂਟ ਤੇ ਰੈੱਡ ਕਲਰ ਦਾ ਆ ਗਿਆ ਇਹਦਾ ਕੰਟਰਾਸਟ। ਚੈੱਕ ਕਰੋ ਜੀ, ਬਹੁਤ ਜ਼ਿਆਦਾ ਵਾਈਟ ਦੇ ਨਾਲ ਵਾਈਟ ਥ੍ਰੈਡ ਦਾ ਕੰਟਰਾਸਟ। ਸ਼ਿਪਿੰਗ ਫ੍ਰੀ ਦੇ ਨਾਲ ਜੇ 745 ਰੁਪਈਆਂ ਦੇ ਵਿੱਚ। ਤੇ ਅੱਗੇ ਆ ਗਿਆ ਕਾਟਨ ਦੇ ਉੱਤੇ ਜੇ, ਇੱਕੋ ਸੂਟ ਜੇ ਆਪਣੇ ਕੋਲ। ਆਹ ਵਰਕ ਜਿਹੜਾ ਜੇ ਇਹਦੇ ਬਾਜੂ ਤੇ ਆਉਂਦਾ ਜੇ, ਇਹ ਕਨਫਿਊਜ਼ ਨਾ ਹੋਇਓ ਕਿ ਸ਼ਾਇਦ ਇਹਦੇ ਘੇਰੇ ਤੇ ਆ, ਘੇਰਾ ਨਹੀਂ ਜੇ, ਇਹ ਆਉਂਦਾ ਜੇ ਬਾਜੂ ਵਰਕ ਇਹਦਾ। ਨਾਲ ਆਉਂਦੀ ਜੇ ਬਾਟਮ, ਦੁਪੱਟਾ ਆਉਂਦਾ ਜੇ ਕੋਟਾ ਡੋਰੀਆ ਦਾ, ਫੈਬਰਿਕ ਹੈਗਾ ਜੇ ਕੋਰਾ ਕਾਟਨ ਦਾ। ਰੇਟ ਹੈਗਾ ਜੇ ਇਹਦਾ ਵੀ 745 ਰੁਪਈਏ। ਅੱਗੇ ਆ ਗਿਆ ਜੇ ਕਾਟਨ ਦੇ ਉੱਤੇ ਸੂਟ, ਬਹੁਤ ਸੋਹਣਾ ਕਾਟਨ ਜੇ, ਵਰਕ ਬਹੁਤ ਸੋਹਣਾ ਜੇ, ਦੁਪੱਟਾ ਮਸਲੀਨ ਦਾ ਜੇ ਤੇ ਨਾਲ ਇਹਦੇ ਬਾਜੂ ਵਰਕ ਜਿਹੜਾ ਜੇ ਉਹ ਤੁਹਾਨੂੰ ਐਡ ਮਿਲਣਾ ਜੇ। ਇਹਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਸਾਰੇ ਸੂਟ 'ਚ ਮਿਲ ਜਾਣੀਆਂ ਜੇ, ਦੁਪੱਟਾ ਟਾਈ ਐਂਡ ਡਾਈ ਦਾ। ਰੇਟ ਇਹਦਾ ਵੀ ਆ ਜਾਣਾ ਜੇ 745, 1400 ਦੇ ਦੋ ਸੂਟ।
ਤੇ ਲਓ ਜੀ, ਇਹ ਸੀਗੀ ਆਪਣੇ ਕੋਲ ਸੰਡੇ ਦੀ ਵੀਡੀਓ, ਐਤਵਾਰ ਵਾਲੀ, ਸਸਤੇ ਸੂਟਾਂ ਦੀ, ਟੌਪ ਦੀ ਸੂਟਾਂ ਦੀ, ਬਹੁਤ ਸੋਹਣੇ ਸੋਹਣੇ, ਕੀ ਕਹਿੰਦੇ ਹੁੰਦੇ ਆ ਵੀ ਮੇਲਾ ਲੁੱਟਣ ਵਾਲੇ ਸੂਟਾਂ ਦੀ। ਐਤਵਾਰ ਦੀ ਸੇਲ ਵਾਲੇ ਸੂਟ ਸੀਗੇ, ਬੜੇ ਪਿਆਰੇ ਸੂਟ ਸੀਗੇ, ਸਟਾਕ ਬੜਾ ਲਿਮਟਿਡ ਜੇ, ਜਲਦੀ ਜਲਦੀ ਬੁੱਕ ਕਰ ਲਿਓ। ਇਸ ਤੋਂ ਬਾਅਦ ਤੁਹਾਨੂੰ ਫੇਰ ਆਪਾਂ ਹੋਰ ਗਰਮ ਸੂਟ ਦੇਵਾਂਗੇ, ਨਵੇਂ ਨਵੇਂ ਆਏ ਆਪਣੇ ਕੋਲ ਡਿਜ਼ਾਈਨ ਰੈਡੀ ਹੋ ਕੇ, ਬਹੁਤ ਸੋਹਣੇ ਸੋਹਣੇ। ਪਸ਼ਮੀਨਾ ਸਿਲਕ ਦੇ ਉੱਤੇ ਸੂਟ ਆ ਗਏ ਜੇ ਆਪਣੇ ਕੋਲ ਰੈਡੀ ਹੋ ਕੇ, ਬਹੁਤ ਸੋਹਣੇ। ਤੇ ਰੇਟ ਵੀ ਕੋਸ਼ਿਸ਼ ਆਪਣੀ ਇਹੀ ਹੈ ਕਿ ਤੁਹਾਨੂੰ ਬੜਾ ਜਾਇਜ਼ ਜਿਹਾ ਦਈਏ। ਬਹੁਤ ਸੋਹਣੇ ਆ ਗਏ, ਕਲਰ ਚਾਰਟ ਬਹੁਤ ਪਿਆਰਾ ਆਇਆ ਉਹਦੇ ਵਿੱਚ ਵੀ। ਔਰਗੈਂਜਾ 'ਚ ਵੀ ਬਹੁਤ ਸਾਰੇ ਸੂਟ ਆਏ ਆ ਰੈਡੀ ਹੋ ਕੇ। ਤੇ ਇੱਕ ਚੀਜ਼ ਹੋਰ, ਮੈਂ ਨਾ ਇੱਕ ਅੱਧੇ ਦਿਨ 'ਚ ਵੀਡੀਓ ਪਾਉਣ ਲੱਗਾ, ਡਿਕਲੇਅਰ ਕਰਨ ਲੱਗਾ ਆ, ਜਿਹੜੀਆਂ ਮੇਰੀਆਂ ਭੈਣਾਂ ਨੇ ਇੱਥੇ ਦੁਕਾਨ ਤੇ ਆਣ ਕੇ ਸੂਟ ਲੈਣੇ ਨਾ ਸਾਡੇ ਕੋਲ, ਉਹਨਾਂ ਵਾਸਤੇ ਆਪਾਂ ਇੱਕ ਬਹੁਤ ਵੱਡੀ ਆਫਰ ਲੈ ਕੇ ਆਉਣ ਲੱਗੇ ਆ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ। ਉਹ ਆਫਰ ਦਾ ਵੀ ਫਾਇਦਾ ਲੈ ਲਿਓ। 3000 ਵਾਲੀ ਆਫਰ ਜਿਹੜੀ ਸਾਡੀ ਚੱਲਣ ਡਈ ਆ, ਉਹਦਾ ਤੁਸੀਂ ਫਾਇਦਾ ਲੈਣ ਹੀ ਡਏ ਜੇ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।